ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆ ਜਿਹੜੀਆਂ ਝੋਟੀਆਂ ਤੁਸੀਂ ਦੋ ਦੇਖ ਰਹੇ ਹੋ, ਇਹ ਕਿਸੇ ਫਾਰਮਰ ਘਰੇ ਹੈਗੀਆਂ ਸੀਗੀਆਂ, ਰਿਪੀਟਰ ਹੋਈਆਂ ਹੋਈਆਂ ਸੀਗੀਆਂ। ਇੱਕ ਦੀ ਬੱਚੇਦਾਨੀ ਕਮਜ਼ੋਰ ਸੀਗੀ, ਕਾਫੀ ਵੀਕ ਸੀਗੀ, ਕਮਜ਼ੋਰ ਸੀ, ਅਤੇ ਦੂਜੀ ਦੀ ਬੱਚੇਦਾਨੀ ਦੀ ਗਰੋਥ ਸਹੀ ਸੀਗੀ, ਪਰ ਉਹ ਸਹੀ ਤਰੀਕੇ ਨਾਲ ਓਵੂਲੇਸ਼ਨ ਨਹੀਂ ਕਰਦੀ ਸੀ। ਅਤੇ ਆਪਾਂ ਇਹਨਾਂ ਦੋਵਾਂ ਦਾ ਰਿਪੀਟਰ ਬਣੀਆਂ ਹੋਈਆਂ ਸੀਗੀਆਂ, ਕਿਸੇ ਡਾਕਟਰਾਂ ਤੋਂ ਪਈਆਂ ਨੇ ਅਤੇ ਪਸ਼ੂ ਤੋਂ ਵੀ ਇਹਨਾਂ ਬਣਾ ਕੇ ਦੇਖੀਆਂ ਸੀਗੀਆਂ, ਅਤੇ ਇਹ ਦੋਵੇਂ ਨਹੀਂ ਰਹੀਆਂ। ਉਸ ਤੋਂ ਬਾਅਦ ਇਹਨਾਂ ਆਪਣੇ ਨਾਲ ਕੰਟੈਕਟ ਕੀਤਾ ਅਤੇ ਆਪਾਂ ਇਹਨਾਂ ਦੋਵਾਂ ਦਾ ਟਰੀਟਮੈਂਟ ਕਰਿਆ। ਟਰੀਟਮੈਂਟ ਕਰਨ ਤੋਂ ਬਾਅਦ ਇਹਨਾਂ ਦੋਵੇਂ ਝੋਟੀਆਂ ਇੱਕੋ ਦਿਨ ਹੀਟ ਵਿੱਚ ਆ ਗਈਆਂ ਸੀਗੀਆਂ ਅਤੇ ਇੱਕੋ ਦਿਨ ਆਪਾਂ ਇਹਨਾਂ ਦੋਵਾਂ ਦੇ ਗੱਭਣ ਕਰਤੀਆਂ, ਇਹਨਾਂ ਨੂੰ ਟੀਕਾ ਭਰਤਾ ਸੀਗਾ ਅਤੇ ਜੋ ਬਣਦਾ ਸੀਗਾ ਟਰੀਟਮੈਂਟ ਇਹਨਾਂ ਦਾ ਆਪਾਂ ਕਰਕੇ ਉਸ ਤੋਂ ਬਾਅਦ ਇਹੀ ਕਰੀ। ਅਤੇ ਉਸ ਤੋਂ ਬਾਅਦ ਬਾਈਆਂ ਨੇ, ਬਾਈਆਂ ਦਾ ਆਪਾਂ ਨੂੰ ਫੋਨ ਹੀ ਨਹੀਂ ਆਇਆ, ਨਾ ਆਪਾਂ ਕੋਈ ਫੀਡਬੈਕ ਲਿਆ, ਇੰਨਾ ਯਾਦ ਨਹੀਂ ਰਹੇਗਾ। ਅਤੇ ਉਸ ਤੋਂ ਬਾਅਦ ਅੱਜ ਇਹਨਾਂ ਨੇ ਆਪਾਂ ਨੂੰ ਕਾਲ ਕਰੀ ਸੀ, ਕਹਿੰਦੇ ਸੀ ਇੱਕ ਝੋਟੀ ਜਿਹੜੀ ਕਿ ਕੱਲ੍ਹ ਦੀ ਅੜਿੰਗੀ ਜਾਂਦੀ ਆ ਅਤੇ ਡਿਸਚਾਰਜ ਕਰੀ ਜਾਂਦੀ ਆ। ਜਦੋਂ ਆਪਾਂ ਜਾ ਕੇ ਦੇਖਿਆ, ਮੈਂ ਕਿਹਾ ਕੋਈ ਨਹੀਂ, ਚੈੱਕ ਕਰ ਲੈਂਦੇ ਹਾਂ, ਬਾਕੀ ਮੈਨੂੰ ਕੋਈ ਲੱਗਦਾ ਨਹੀਂ ਸੀਗਾ ਵੀ ਬਾਹਰੋਂ ਖਾਲੀ ਏ। ਮੈਂ ਕਿਹਾ ਤੁਸੀਂ ਚੈੱਕ ਨਹੀਂ ਕਰਾਈ, ਇਹਨਾਂ ਨੂੰ ਪੰਜ ਸਾਢੇ ਪੰਜ ਮਹੀਨੇ ਹੋ ਗਏ ਇਹਨਾਂ ਚੈੱਕ ਵੀ ਨਹੀਂ ਕਰਾਈ, ਤਾਂ ਧਿਆਨ ਰੱਖਿਆ ਕਰੋ, ਚੈੱਕ ਕਰਾ ਲਈ ਕਰੋ, ਡੇਢ ਤੋਂ ਦੋ ਮਹੀਨਿਆਂ ਤੱਕ ਚੈੱਕ ਕਰਵਾ ਲਈ ਕਰੋ, ਤਾਂ ਜੋ ਪਸ਼ੂ ਦਾ ਪਤਾ ਲੱਗ ਜਾਂਦਾ ਹੈ ਨਾ, ਨਹੀਂ ਤਾਂ ਅਗਲੀ ਉਹਦੀ ਜੋ ਵੀ ਬਣਦਾ ਟਰੀਟਮੈਂਟ ਬੰਦਾ ਕਰਵਾ ਸਕਦਾ। ਫਿਰ ਆਪਾਂ ਇਹਨਾਂ ਦੋਨਾਂ ਨੂੰ ਪੀੜੀ ਕਰੀ, ਇਹਨਾਂ ਦੀ ਚੈੱਕ ਕਰਿਆ, ਦੋਵੇਂ ਦੇ ਦੋਵੇਂ ਗੱਭਣ, ਇੱਕੋ ਦਿਨ ਏ ਆਈ ਹੋਈ ਹੋਈ ਆ, ਦੋਵੇਂ ਗੱਭਣ। ਅਤੇ ਜਿਹੜੀ ਡਿਸਚਾਰਜ ਕਰੀ ਜਾਂਦੀ ਸੀ, ਕੱਲ੍ਹ ਦੀ ਅੜਿੰਗੀ ਜਾਂਦੀ ਸੀ, ਉਹਨੂੰ ਆਪਾਂ ਉਹਦਾ ਹਾਰਮੋਨਲ ਇੰਜੈਕਸ਼ਨ ਲਗਾ ਦਿੱਤਾ ਆ, ਉਹ ਇਸ ਤੋਂ ਬਾਅਦ ਸਹੀ ਹੋ ਜਾਊਗੀ। ਅਤੇ ਬਹੁਤ ਵਧੀਆ ਆਪਾਂ ਨੂੰ ਫਾਰਮਰ ਤੋਂ ਫੀਡਬੈਕ ਮਿਲਿਆ। ਧੰਨਵਾਦ ਦੋਸਤੋ।